ਅਕਾਲੀ ਐਮਪੀ ਸ਼ੇਰ ਸਿੰਘ ਘੁਬਾਇਆ ਤੇ ਪਾਰਟੀ ਦਾ ਸ਼ਿਕੰਜਾ, ਇੰਜੀਨੀਅਰਿੰਗ ਕਾਲਜ ਤੇ ਵਿਜੀਲੈਂਸ ਦਾ ਛਾਪਾ। ਕੀ ਘੁਬਾਇਆ ਨਾਲ ਹੋ ਰਹੀ ਦਬਾਅ ਦੀ ਸਿਆਸਤ? ਕੀ ਘਬਰਾ ਗਏ ਘੁਬਾਇਆ? ਇਹ ਸਵਾਲ ਇਸ ਲਈ ਕਿਉਂਕਿ ਫਿਰੋਜ਼ਪੁਰ ਤੋਂ ਸਾਂਸਦ ਤੇ ਸੀਨੀਅਰ ਅਕਾਲੀ ਨੇਤਾ ਸ਼ੇਰ ਸਿੰਘ ਘੁਬਾਇਆ ਤੇ ਉਹਨਾਂ ਦੀ ਸਰਕਾਰ ਦੀ ਹੀ ਏਜੰਸੀ ਅਚਾਨਕ ਸ਼ਿਕੰਜਾ ਕੱਸਣ ਲਈ ਨਿਕਲ ਪਈ। ਤਰੀਕ ਸੀ ਛੇ ਦਸੰਬਰ। ਛੇ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਫਾਜ਼ਿਲਕਾ ਦੇ ਪਿੰਡ ਸੁਖੇਰਾ ਬੋਦਲਾ 'ਚ ਸ਼ੇਰ ਸਿੰਘ ਘੁਬਾਇਆ ਦੇ ਇੰਜੀਨੀਅਰਿੰਗ ਕਾਲਜ 'ਚ ਵਿਜੀਲੈਂਸ ਦੀ ਛਾਪੇਮਾਰੀ ਅਤੇ ਇਸੇ ਦਿਨ ਦਿੱਲੀ 'ਚ ਘੁਬਾਇਆ ਦੇ ਪੁੱਤਰ ਦਵਿੰਦਰ ਸਿੰਘ ਤੇ ਪਤਨੀ ਕ੍ਰਿਸ਼ਨਾ ਰਾਣੀ ਦੇ ਕਾਂਗਰਸ 'ਚ ਸ਼ਾਮਿਲ ਹੋਣ ਦਾ ਪਲਾਨ। ਇਹ ਪਲਾਨ ਸਿਰੇ ਚੜ੍ਹਦਾ ਇਸ ਤੋਂ ਪਹਿਲਾਂ ਹੀ ਕੱਲ੍ਹ ਵਿਜੀਲੈਂਸ ਮਹਿਕਮੇ ਦੇ ਅਧਿਕਾਰੀਆਂ ਨੇ ਘੁਬਾਇਆ ਦੇ ਕਾਲਜ 'ਚ ਦਬਿਸ਼ ਦਿੱਤੀ। ਟੀਮ ਨੇ ਪਿਛਲੇ ਤਿੰਨ ਸਾਲਾਂ ਤੱਕ ਦੇ ਐਸਸੀ ਅਤੇ ਬੀਸੀ ਵਿਦਿਆਰਥੀਆਂ ਨੂੰ ਦਿੱਤੀ ਜਾਂਦੀ ਸਕਾਲਰਸ਼ਿਪ ਦੇ ਰਿਕਾਰਡ ਦੇਖੇ। ਕੁਝ ਦਸਤਾਵੇਜ਼ ਟੀਮ ਆਪਣੇ ਨਾਲ ਵੀ ਲੈ ਗਈ।
ਵਿਜੀਲੈਂਸ ਟੀਮ ਕੱਲ੍ਹ ਕਾਲਜ ਆਈ ਸੀਗੀ। ਉਹਨਾਂ ਨੇ ਸਾਡੇ ਕੋਲ ਰਿਕਾਰਡ ਮੰਗਿਆ ਸਕਾਲਰਸ਼ਿਪ ਦਾ, ਟੋਟਲ ਕਾਲਜ ਕਿਸ ਸਾਲ ਸ਼ੁਰੂ ਹੋਇਆ, ਕਿੰਨੇ ਬੱਚੇ ਪੜ੍ਹ ਰਹੇ ਨੇ, ਕਿਹੜੇ ਕਿਹੜੇ ਕੋਰਸਿਸ ਚੱਲ ਰਹੇ ਨੇ। ਇਸ ਰਿਗਾਰਡਿੰਗ ਉਹਨਾਂ ਨੇ ਡਾਟਾ ਮੰਗਿਆ ਅਤੇ ਕੁਛ ਡਾਟਾ ਜੋ ਸਾਡੇ ਕੋਲ ਮੌਕੇ 'ਤੇ ਅਵੇਲੇਬਲ ਸੀ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ। ਸਾਰਾ ਸਕਾਲਰਸ਼ਿਪ ਪੰਜਾਬ ਸਰਕਾਰ ਦੇ ਆਸ਼ੀਰਵਾਦ ਪੋਰਟਲ ਵੈਲਫੇਅਰ ਡਿਪਾਰਟਮੈਂਟ 'ਤੇ ਔਨਲਾਈਨ ਸਿਸਟਮ ਹੈ। ਉਹ ਡਾਟਾ ਉਹਨਾਂ ਨੂੰ ਕਿਹਾ ਗਿਆ, ਚਾਹੇ ਤੁਸੀਂ ਚੰਡੀਗੜ੍ਹ ਤੋਂ ਵੀ ਲੈ ਸਕਦੇ ਹੋ। ਜੋ ਸਾਡੇ ਕੋਲ ਮੌਜੂਦਾ ਸੀਗਾ, ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ।
ਇਹ ਤਾਂ ਗੱਲ ਸੀ ਛਾਪੇਮਾਰੀ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਦੀ ਕਾਗਜ਼ੀ ਕਾਰਵਾਈ ਦੀ, ਪਰ ਇੱਥੇ ਸਮਝਣ ਦੀ ਲੋੜ ਇਹ ਹੈ ਕਿ ਇਹ ਸਿਰਫ ਸਕਾਲਰਸ਼ਿਪ ਨਾਲ ਜੁੜੀ ਕਾਰਵਾਈ ਸੀ। ਕਿਆਸਰਾਈਆਂ ਨੇ ਕਿ ਇਹ ਕਾਰਵਾਈ ਸਿਆਸਤ ਨਾਲ ਪ੍ਰੇਰਿਤ ਹੈ। ਕਾਲਜ ਤੇ ਰੇਡ ਪਈ ਤਾਂ ਘੁਬਾਇਆ ਦੀ ਪਤਨੀ ਅਤੇ ਪੁੱਤਰ ਦਿੱਲੀ 'ਚ ਕੈਪਟਨ ਅਮਰਿੰਦਰ ਸਿੰਘ ਦੇ ਘਰ ਸੱਦੀ ਪ੍ਰੈਸ ਕਾਨਫਰੰਸ 'ਚ ਪਹੁੰਚੇ ਹੀ ਨਹੀਂ। ਘੁਬਾਇਆ ਦਾ ਪਰਿਵਾਰ ਕਾਂਗਰਸ ਦਾ ਹੱਥ ਫੜਦਾ ਇਸ ਤੋਂ ਪਹਿਲਾਂ ਹੀ ਛਾਪੇਮਾਰੀ ਦੀ ਖਬਰ ਸੁਣ ਕੇ ਪਰਿਵਾਰ ਦਬਾਅ 'ਚ ਆ ਗਿਆ। ਅੰਦਰੂਨੀ ਖਬਰ ਇਹ ਹੈ ਕਿ ਘੁਬਾਇਆ ਆਪਣੇ ਪਰਿਵਾਰ ਦੇ ਇੱਕ ਮੈਂਬਰ ਲਈ ਜਲਾਲਾਬਾਦ, ਜਿੱਥੋਂ ਡਿਪਟੀ ਸੀਐਮ ਸੁਖਬੀਰ ਬਾਦਲ ਵਿਧਾਇਕ ਨੇ, ਉੱਥੋਂ ਟਿਕਟ ਦੇ ਚਾਹਵਾਨ ਸਨ ਜਾਂ ਫਿਰ ਫਾਜ਼ਿਲਕਾ ਤੋਂ ਟਿਕਟ ਮੰਗੀ ਜਾ ਰਹੀ ਸੀ। ਤਾਜ਼ਾ ਘਟਨਾਕ੍ਰਮ ਤੋਂ ਬਾਅਦ ਕਿਆਸਰਾਈਆਂ ਨੇ ਕਿ ਘੁਬਾਇਆ ਦੇ ਬੇਟੇ ਨੂੰ ਮਲੋਟ ਦੀ ਸੀਟ ਤੋਂ ਉਮੀਦਵਾਰ ਬਣਾਏ ਜਾਣ ਦੀ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਜਦੋਂ ABP Sanjha ਨੇ ਪਰਿਵਾਰ ਵੱਲੋਂ ਕਾਂਗਰਸ ਜੁਆਇਨ ਕਰਨ ਅਤੇ ਛਾਪੇਮਾਰੀ ਦੀ ਖਬਰ ਬਾਰੇ ਘੁਬਾਇਆ ਦਾ ਪੱਖ ਜਾਣਨ ਲਈ ਉਹਨਾਂ ਨਾਲ ਸੰਪਰਕ ਕੀਤਾ ਤਾਂ ਘੁਬਾਇਆ ਨੇ ਕਿਹਾ,
ਮੈਂ ਅਕਾਲੀ ਸੀ ਤੇ ਅਕਾਲੀ ਰਹਾਂਗਾ। ਸਾਰੀਆਂ ਗੱਲਾਂ ਅਫਵਾਹਾਂ ਤੋਂ ਇਲਾਵਾ ਕੁਝ ਵੀ ਨਹੀਂ। ਮੇਰਾ ਪਰਿਵਾਰ ਵੀ ਮੇਰੇ ਨਾਲ ਹੈ। ਮਲੋਟ ਸੀਟ ਤੋਂ ਚੋਣ ਲੜਨ ਦੀ ਕੋਈ ਗੱਲਬਾਤ ਨਹੀਂ, ਸਭ ਅਫਵਾਹਾਂ ਨੇ। ਕੁਝ ਲੋਕ ਮੈਨੂੰ ਜ਼ਲੀਲ ਕਰਵਾ ਰਹੇ ਨੇ, ਮੈਂ ਉਹਨਾਂ ਦਾ ਅਜੇ ਨਾਮ ਨਹੀਂ ਲੈਣਾ।
ਜੇਕਰ ਘੁਬਾਇਆ ਦਾ ਪਰਿਵਾਰ ਜਾਂ ਫਿਰ ਉਹਨਾਂ ਦਾ ਝੁਕਾਅ ਕਾਂਗਰਸ ਵੱਲ ਹੁੰਦਾ ਹੈ ਤਾਂ ਇਸ ਦਾ ਅਕਾਲੀ ਦਲ ਨੂੰ ਵੱਡਾ ਨੁਕਸਾਨ ਹੋਣਾ ਲਾਜ਼ਮੀ ਹੈ। ਘੁਬਾਇਆ ਰਾਏ ਸਿੱਖ ਬਰਾਦਰੀ ਚੋਂ ਆਉਂਦੇ ਨੇ। ਰਾਏ ਸਿੱਖਾਂ ਦੇ ਵੱਡੇ ਨੇਤਾ ਹੋਣ ਕਾਰਨ ਉਹਨਾਂ ਦੀ ਵੱਡੀ ਵੋਟ ਘੁਬਾਇਆ ਦੇ ਕੰਟਰੋਲ 'ਚ ਹੈ। ਇਸ ਦਾ ਅਕਾਲੀ ਦਲ ਨੂੰ ਸਿੱਧੇ ਤੌਰ ਤੇ ਚਾਰ ਸੀਟਾਂ ਦਾ ਨੁਕਸਾਨ ਹੋ ਸਕਦਾ ਹੈ। ਇਹ ਸੀਟਾਂ ਨੇ ਜਲਾਲਾਬਾਦ, ਗੁਰਹਰਸਹਾਏ, ਫਾਜ਼ਿਲਕਾ ਰੂਰਲ, ਫਿਰੋਜ਼ਪੁਰ ਰੂਰਲ। ਇਹਨਾਂ ਇਲਾਕਿਆਂ 'ਚ ਰਾਏ ਸਿੱਖਾਂ ਦੀ ਬਹੁਤਾਤ ਹੈ। ਇਹਨਾਂ ਚਾਰੇ ਸੀਟਾਂ 'ਚ ਸਭ ਤੋਂ ਅਹਿਮ ਜਲਾਲਾਬਾਦ ਦੀ ਸੀਟ ਹੈ।
ਜਿੱਥੋਂ ਡਿਪਟੀ ਸੀਐਮ ਸੁਖਬੀਰ ਬਾਦਲ ਚੁਣ ਕੇ ਆਉਂਦੇ ਨੇ। Ghubaiya ਦੀ ਸਪੋਰਟ 'ਚ ਕੋਈ ਪ੍ਰਸ਼ਨ ਚਿੰਨ੍ਹ ਆਇਆ ਤਾਂ ਉਹਨਾਂ ਦਾ ਸਿੱਧਾ ਨੁਕਸਾਨ ਅਕਾਲੀ ਦਲ ਨੂੰ ਹੋਣ ਦੇ ਨਾਲ ਨਾਲ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਨੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੂੰ ਜਲਾਲਾਬਾਦ ਤੋਂ ਸੁਖਬੀਰ ਖਿਲਾਫ ਉਮੀਦਵਾਰ ਐਲਾਨਿਆ ਹੋਇਆ ਹੈ। ਭਗਵੰਤ ਮਾਨ ਦੀਆਂ ਰੈਲੀਆਂ 'ਚ ਆਉਂਦੀ ਭੀੜ ਜੇਕਰ ਵੋਟ 'ਚ ਤਬਦੀਲ ਹੋਈ ਤਾਂ ਅਕਾਲੀ ਦਲ ਲਈ ਇਹ ਵੱਡੀ ਸਿਆਸੀ ਨਮੋਸ਼ੀ ਸਾਬਤ ਹੋ ਸਕਦੀ ਹੈ। ਭਾਵੇਂ ਕਿ ਦਬਾਅ ਦੀ ਸਿਆਸਤ ਨੇ ਸ਼ੇਰ ਸਿੰਘ Ghubaiya ਨੂੰ ਕੁਝ ਦੇਰ ਲਈ ਠੰਡਾ ਕਰ ਦਿੱਤਾ ਹੈ, ਪਰ ਜੇਕਰ ਅਕਾਲੀ ਦਲ ਨੇ ਜਲਦ ਹੀ ਸਟੀਕ ਸਿਆਸੀ ਹੱਲ ਨਾ ਲੱਭਿਆ ਤਾਂ ਦੋ ਹਜ਼ਾਰ ਨੌਂ 'ਚ ਸੁਖਬੀਰ ਬਾਦਲ ਲਈ ਜਲਾਲਾਬਾਦ ਦੀ ਸੀਟ ਖਾਲੀ ਕਰਨ ਵਾਲੇ ਸ਼ੇਰ ਸਿੰਘ Ghubaiya ਪਾਰਟੀ ਲਈ ਵੱਡਾ ਚੈਲੰਜ ਸਾਬਤ ਹੋ ਸਕਦੇ ਨੇ।